ਸਿਟੀ ਬਲਾਚੌਰ ਪੁਲਿਸ ਨੇ S B I A T M bank Paddi road Balachaur ਵਿਖੇ ਇੱਕ ਬਜ਼ੁਰਗ ਵਿਅਕਤੀ ਕੋਲੋਂ ਚੌਦਾਂ ਹਜ਼ਾਰ ਰੁਪਏ ਦੀ ਲੁੱਟ ਖੋਹ ਕਰਨ ਵਾਲਾ ਵਿਅਕਤੀ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ, ਬੀਤੇ ਦਿਨੀ ਇੱਕ ਬਜ਼ੁਰਗ ਵਿਅਕਤੀ ਤੋਂ ਪੈਸਿਆਂ ਦੀ ਲੁੱਟ ਕੀਤੀ ਗਈ ਸੀ। ਪੁਲਿਸ ਟੀਮ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਅਤੇ ਦੋਸ਼ੀ ਕੋਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਹਾਂਜੀ ਸਰ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਚੌਦਾਂ ਹਜ਼ਾਰ ਦੀ ਏਟੀਐਮ ਦੇ ਵਿੱਚ ਬਜ਼ੁਰਗ ਨੂੰ ਚਾਕੂ ਮਾਰ ਕੇ ਜਿਹੜਾ ਹੈਗਾ ਖੋਹੇ ਗਏ ਸੀ, ਉਹਦੇ ਵਿੱਚ ਕੋਈ ਆਰੋਪੀ ਫੜਿਆ ਗਿਆ? ਤੇ ਜੇ ਆਰੋਪੀ ਫੜਿਆ ਗਿਆ ਤਾਂ ਉਹ ਕਿੱਥੇ ਦਾ ਸੀਗਾ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਸਾਡੇ ਜੇ ਥਾਣਾ ਦੇ ਏਰੀਏ ਵਿੱਚ ਹਰ ਰੋਜ਼ ਪੈਟਰੋਲਿੰਗ ਅਤੇ ਗਸ਼ਤ ਬਾਹੁਕਮ ਅਫਸਰਾਂ ਵੱਲੋਂ ਕੀਤੀ ਜਾਂਦੀ ਹੈ ਅਤੇ ਭੈੜੇ ਪੁਰਸ਼ਾਂ ਅਤੇ ਨਸ਼ਾ ਤਸਕਰਾਂ ਅਤੇ ਹੋਰ ਅ, ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖਣ ਲਈ ਨਾਕਾਬੰਦੀ ਅਤੇ ਗਸ਼ਤ ਕੀਤੀ ਜਾਂਦੀ ਹੈ। ਮਿਤੀ ਦੋ ਇੱਕ ਪੱਚੀ ਨੂੰ ਸਾਡੇ ਪਾਸ ਇੱਕ ਹਰੀਕਿਸ਼ਨ ਭੁੰਬਲਾ ਪੁੱਤਰ ਅਮਰਚੰਦ ਵਾਸੀ ਵਾਰਡ ਨੰਬਰ ਤਿੰਨ ਟੀਚਰ ਕਲੋਨੀ ਬਲਾਚੌਰ ਜੀ ਨੇ ਅ, ਸਾਡੇ ਏਐਸਆਈ ਸਤਨਾਮ ਸਿੰਘ ਤਫਤੀਸ਼ੀ ਅਫਸਰ ਨੂੰ ਮਿਲ ਕੇ ਆਪਣੀ ਇੱਕ ਸਟੇਟਮੈਂਟ ਰਾਹੀਂ ਦੱਸਿਆ ਸੀ ਕਿ ਉਹ ਅ, ਦਿਨ ਦੇ ਬਾਰਾਂ ਕੁ ਵਜੇ ਆਪਣੇ ਭੱਦੀ ਰੋਡ ਤੇ ਜਿਹੜਾ ਐਸਬੀਆਈ ਬੈਂਕ ਦਾ ਏਟੀਐਮ ਆ, ਉੱਥੋਂ ਪੈਸੇ ਕਢਾਉਣ ਲਈ ਆਏ ਸੀ ਤੇ ਜਦੋਂ ਉਹਨਾਂ ਨੇ ਚੌਦਾਂ ਹਜ਼ਾਰ ਰੁਪਇਆ ਅ, ਆਪਣੇ ਏਟੀਐਮ ਰਾਹੀਂ ਕਢਾ ਲਿਆ ਤੇ ਉਹਨਾਂ ਦੇ ਪਿੱਛੇ ਇੱਕ ਨੌਜਵਾਨ ਲੜਕਾ ਖੜਾ ਸੀ ਜੋ ਉਹਨਾਂ ਨੂੰ ਵਾਚ ਕਰਦਾ ਰਿਹਾ ਤੇ ਜਦੋਂ ਉਹ ਕਢਾ ਕੇ ਪੈਸੇ ਤੁਰਨ ਲੱਗੇ ਤੇ ਉਹਨਾਂ ਨੇ ਹਥਿਆਰ ਦੇ ਜ਼ੋਰ ਨਾਲ ਉਹਨਾਂ ਨਾਲ ਬ- ਹੱਥੋਂ ਪਾਈ ਕਰਕੇ ਉਹ ਪੈਸੇ ਜਿਹੜੇ ਉਹ ਸਨੈਚ ਕਰਕੇ ਲੈ ਗਏ ਸੀ, ਚੌਦਾਂ ਹਜ਼ਾਰ ਰੁਪਈਆ। ਤੇ ਉਸ ਦੇ ਆਧਾਰ ਤੇ ਅਸੀਂ ਐਫ ਆਈ ਆਰ ਨੰਬਰ ਦੋ ਅ, ਮਿਤੀ ਇੱਕ ਇੱਕ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਨੌਂ ਜਿਮਨ ਚਾਰ ਬੀਐਨਐਸ ਪੀਐਸਸੀਟੀ ਬਲਾਚੌਰ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਸੀ। ਤੇ ਦੌਰਾਨੇ ਤਫਤੀਸ਼ ਅਸੀਂ ਇਹਨਾਂ ਦੋਸ਼ੀਆਂ ਦੀ ਭਾਲ ਐਸਬੀਆਈ ਦੇ ਵਿੱਚ ਏਟੀਐਮ 'ਚ ਲੱਗੇ ਹੋਏ ਜਿਹੜੇ ਸੀਸੀਟੀਵੀ ਫੁਟੇਜ ਦੇ ਕੈਮਰੇ ਸੀ, ਉਹਨਾਂ ਦੇ ਰਾਹੀਂ ਅਸੀਂ ਹਾਸਲ ਕੀਤੀ ਅਤੇ ਕੁਝ ਜਿਹੜੇ ਸ਼ਰਾਰਤੀ ਅਨਸਰ ਸੀ ਜੋ ਉਹਨਾਂ ਨਾਲ ਖੋਹ ਖਿੱਚ ਕਰ ਰਹੇ ਸੀਗੇ, ਉਹਨਾਂ ਬਾਰੇ ਅ, ਇਲਾਕੇ ਦੇ ਏਰੀਏ ਦੇ ਵਿੱਚੋਂ ਅ, ਉਹਨਾਂ ਨੂੰ ਅ, ਪਹਿਚਾਣ ਕਰਾਈ ਤੇ ਜਿਨ੍ਹਾਂ ਦੀ ਪਹਿਚਾਣ ਜਿਹੜੀ ਆ ਉਹ ਅ, ਜਿਹੜਾ ਖੋਹ ਖਿੱਚ ਕਰ ਰਿਹਾ ਸੀ ਉਹਦੀ ਹੰਸਰਾਜ ਅ, ਹੀਰਾ ਲਾਲ ਪੁੱਤਰ ਹਰ- ਰੇਸ਼ਮ ਸਿੰਘ ਵਾਸੀ ਢੈਂਗੜਪੁਰ। ਅਤੇ ਉਸ ਤੋਂ ਬਾਅਦ ਜਿਹੜੀ ਇੱਕ ਹੋਰ ਫੁਟੇਜ ਸੀ, ਜਿੱਥੇ ਉਹ ਬਾਅਦ ਵਿੱਚ ਪੈਸੇ ਸਨੈਚ ਕਰਨ ਤੋਂ ਬਾਅਦ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਤੇ ਉਹ ਮੋਟਰਸਾਈਕਲ ਚ- ਚਾਲਕ ਜਿਹੜਾ ਸੀ ਉਹ ਧਰਮਵੀਰ ਉਰਫ ਸੋਢੀ ਪੁੱਤਰ ਜੋਗਿੰਦਰ ਰਾਮ ਵਾਸੀ ਮਾਣੇਵਾਲ ਤੇ ਇੱਕ ਲੜਕਾ ਹੋਰ ਗੱਭੇ ਬੈਠਾ ਸੀਗਾ ਉਹਨਾਂ ਦੇ, ਤੇ ਉਹ ਤਿੰਨਾਂ ਦੀ ਅਸੀਂ ਜਿਹੜੀ ਆ ਉਹ ਤਫਤੀਸ਼ ਦੇ ਦੌਰਾਨ ਭਾਲ ਕੀਤੀ ਤੇ ਭਾਲ ਦੇ ਦੌਰਾਨ ਇੱਕ ਕੱਲ੍ਹ ਅਸੀਂ ਮੁਕੱਦਮਾ ਜਿਹੜਾ ਦਰਜ ਕੀਤਾ ਸੀਗਾ ਐਨਡੀਪੀਐਸ ਐਕਟ ਦੇ ਤਹਿਤ, ਜਿਸ ਦੇ ਦੌਰਾਨ ਦੋਸ਼ੀ ਹਰਪ੍ਰੀਤ ਸਿੰਘ ਹੈਪੀ ਪੁੱਤਰ ਰਾਜਕੁਮਾਰ ਵਾਸੀ ਮਲਕਪੁਰ, ਜਿਹੜਾ ਕਿ ਹੁਣ ਦੋ ਤਿੰਨ ਸਾਲ ਤੋਂ ਪਰਿਵਾਰ ਸਮੇਤ ਕੰਗਣਾ ਬੇਟ ਵਿੱਚ ਰਹਿ ਰਿਹਾ ਹੈ, ਤੇ ਉਸ ਨੂੰ ਅਸੀਂ ਅਰੈਸਟ ਕੀਤਾ ਸੀਗਾ, ਜਿਸ ਪਾਸੋਂ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਤੇ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਉਸਨੇ ਸਾਡੇ ਤਫਤੀਸ਼ੀ ਅਫਸਰ ਜਿਹੜਾ ਏਐਸਆਈ ਸੁਭਾਸ਼ ਚੰਦਰ ਉਸ ਪਾਸ ਡਿਸਕਲੋਜ਼ ਸਟੇਟਮੈਂਟ ਦਿੱਤੀ ਹੈ ਕਿ ਜਿਹੜਾ ਇਹ ਵਾਰਦਾਤ ਕੀਤੀ ਸੀ ਸਨੈਚਿੰਗ ਦੀ, ਉਸ ਸਮੇਂ ਉਹ ਸੋ ਧਰਮਵੀਰ ਸੋਢੀ ਧਰ ਅ, ਅਤੇ ਜਿਹੜਾ ਸੀਗਾ ਮੇਨ ਹੀਰਾ ਲਾਲ ਦੋਸ਼ੀ ਸੀਗਾ, ਉਸ ਦੇ ਨਾਲ ਮੋਟਰਸਾਈਕਲ ਤੇ ਸਵਾਰ ਸੀਗਾ ਤੇ ਡੂੰਘਾਈ ਨਾਲ ਪੁੱਛਗਿੱਛ ਕਰਨ ਤੇ ਇਸ ਨੇ ਉਹ ਸਨੈਚਿੰਗ ਕੀਤੀ ਹੋਈ ਵਾਰਦਾਤ ਨੂੰ ਮੰਨ ਲਿਆ ਹੈ ਤੇ ਜਿਸ ਨੂੰ ਇਸ ਦੇ ਆਧਾਰ ਤੇ ਅੱਜ ਅਸੀਂ ਮੁਕੱਦਮਾ ਨੰਬਰ ਦੋ ਦੇ ਵਿੱਚ ਅ, ਗ੍ਰਿਫਤਾਰ ਕੀਤਾ ਤੇ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਕੇ ਆਏ ਹਾਂ, ਜਿੱਥੋਂ ਹੋਰ ਪੁੱਛਗਿੱਛ ਲਈ ਇੱਕ ਦਿਨ ਦਾ ਰਿਮਾਂਡ ਮਿਲਿਆ ਹੈ।
ਹੁਣ ਕਿੰਨੇ ਦੋਸ਼ੀ ਫੜ ਲਏ ਜੀ? ਟੋਟਲ ਕਿੰਨੇ ਦੋਸ਼ੀ ਸੀ ਇਹਦੇ ਵਿੱਚ?
ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀਗਾ, ਮੇਨ ਸਾਡਾ ਦੋਸ਼ੀ ਹੈਗਾ ਮੁਕੱਦਮੇ ਦਾ, ਉਹ ਉਸਨੇ ਇੱਕ ਹੋਰ ਵਾਰਦਾਤ ਜਿਹੜੀ ਆ ਉਹ ਥਾਣਾ ਸਿਟੀ ਨਵਾਂ ਸ਼ਹਿਰ ਦੇ ਏਰੀਆ ਵਿੱਚ ਕੀਤੀ ਸੀ, ਜਿੱਥੇ ਉਸ ਦੇ ਖਿਲਾਫ ਇੱਕ ਵੱਖਰਾ ਮਾਮਲਾ ਦਰਜ ਹੋ ਗਿਆ ਸਨੈਚਿੰਗ ਕਰਨ ਦਾ ਤੇ ਉਹ ਮੇਨ ਦੋਸ਼ੀ ਜਿਹੜਾ ਉੱਥੇ ਫੜਿਆ ਗਿਆ ਹੈ, ਜਿਸ ਨੂੰ ਹੁਣ ਦੌਰਾਨ ਬਾਅਦ ਵਿੱਚ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ।
ਜਿਹੜਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ ਵੇਲੇ ਵਰਤਿਆ, ਕੀ ਉਹ ਪੜਤਾਲ ਕੀਤੀ, ਚੋਰੀ ਦਾ ਸੀਗਾ ਜਾਂ ਕਿੱਦਾਂ?
ਉਹ ਹਲੇ ਉਹਦੇ ਬਾਰੇ ਅਹ, ਦੌਰਾਨ ਇਨਵੈਸਟੀਗੇਸ਼ਨ ਅਸੀਂ ਭਾਲ ਕਰਾਂਗੇ। ਹਲੇ ਫਿਲਹਾਲ ਮੋਟਰਸਾਈਕਲ ਨਹੀਂ, ਅਹ, ਮੁਕੱਦਮੇ ਦੀ ਸਫਾ ਮਿਸਲ ਤੇ ਕਿਤੇ ਮੋਟਰਸਾਈਕਲ ਬਰਾਮਦ ਨਹੀਂ ਹੋਇਆ ਹੈਗਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ, ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।